ਤੁਸੀਂ ਵੀ ਪੰਜਾਬ ਪੁਲਿਸ ਭਰਤੀ ਦੇ ਸ਼ੌਕੀਨ ਹੋ, ਕਾਂਸਟੇਬਲ ਭਰਤੀ ਦੋ ਹਜ਼ਾਰ ਪੱਚੀ ਲਈ ਤੁਹਾਡੇ ਵਾਸਤੇ ਬਹੁਤ ਅਹਿਮ ਤੇ ਜ਼ਰੂਰੀ ਖਬਰ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ ਦੀ ਭਰਤੀ ਬਾਰੇ ਪਿੱਛੇ ਤੋਂ ਹੀ ਇੱਕ ਨੋਟਿਸ ਆਇਆ ਸੀ, ਸਤਾਰਾਂ ਸੌ ਛਿਆਲੀ ਪੋਸਟਾਂ ਜਿਹੜੀਆਂ ਆ ਚੁੱਕੀਆਂ ਨੇ। ਸੋ ਇਹਨਾਂ ਭਰਤੀਆਂ ਬਾਰੇ ਅੱਜ ਦੀ ਜੇਕਰ ਗੱਲ ਕੀਤੀ ਹੈ, ਬਹੁਤ ਅਹਿਮ ਜਿਹੜੀ ਤੁਹਾਡੇ ਵਾਸਤੇ ਇਹ ਸੂਚਨਾ ਹੋਵੇਗੀ। ਇਸ ਦੇ ਨਾਲ ਹੀ ਬਹੁਤ ਸਾਰਿਆਂ ਦੀ ਜ਼ਿੰਦਗੀ ਬਦਲ ਸਕਦੀ ਹੈ ਤੇ ਜਿਨ੍ਹਾਂ ਨੂੰ ਹਾਲੇ ਤੱਕ ਵੀ ਇਹ ਚੀਜ਼ ਦਾ ਨਹੀਂ ਪਤਾ ਤਾਂ ਆਹ ਚੈੱਕ ਕਰ ਲਓ ਵੀ ਇਹ ਪੰਜਾਬ ਪੁਲਿਸ ਭਰਤੀ ਦਾ ਤੁਸੀਂ ਦੇਖ ਸਕਦੇ ਹੋ ਅਫੀਸ਼ੀਅਲ ਨੋਟੀਫਿਕੇਸ਼ਨ ਸੀ ਜਿਹੜਾ ਬਾਰਾਂ ਫਰਵਰੀ ਨੂੰ ਰਿਲੀਜ਼ ਹੋਇਆ ਸੀ। ਇੱਕੀ ਫਰਵਰੀ ਤੋਂ ਜਿਹੜੀਆਂ ਪੰਜਾਬ ਪੁਲਿਸ ਦੀਆਂ ਜਿਹੜੀਆਂ ਕਾਂਸਟੇਬਲ ਦੀਆਂ ਭਰਤੀਆਂ ਅਪਲਾਈ ਕਰਨੀਆਂ ਸ਼ੁਰੂ ਹੋ ਗਈਆਂ ਸੀ, ਪਰ ਉਸ ਤੋਂ ਬਾਅਦ ਅੱਜ ਹੈ ਵੀ ਤੇਰਾਂ ਮਾਰਚ, ਅੱਜ ਰਾਤੀ ਗਿਆਰਾਂ ਵੱਜ ਕੇ ਪਚਵੰਜਾ ਮਿੰਟਾਂ ਤੱਕ ਤੁਸੀਂ ਆਪਣਾ ਆਨਲਾਈਨ ਐਪਲੀਕੇਸ਼ਨ ਭਰ ਸਕਦੇ ਹੋ। ਇਹ ਮੌਕਾ ਤੁਹਾਨੂੰ ਦੁਬਾਰਾ ਤੋਂ ਫਿਰ ਨਹੀਂ ਮਿਲਦਾ। ਜਿਹੜੇ ਵੀ ਹਾਲੇ ਸੋਚ ਰਹੇ ਆ ਵੀ ਯਾਰ ਭਰ ਦਾਂਗੇ, ਕੱਲ੍ਹ ਨੂੰ ਭਰ ਦਾਂਗੇ, ਪਰਸੋਂ ਭਰ ਦਾਂਗੇ ਜਾਂ ਭੁੱਲੇ ਬੈਠੇ ਆ, ਇਹ ਉਹਨਾਂ ਵਾਸਤੇ ਬਹੁਤ ਜ਼ਰੂਰੀ ਆ ਵੀ ਅੱਜ ਲਾਸਟ ਤਰੀਕ ਆ ਤੇਰਾਂ ਮਾਰਚ ਗਿਆਰਾਂ ਵੱਜ ਕੇ ਪਚਵੰਜਾ ਮਿੰਟ, ਰਾਤੀ ਬਾਰਾਂ ਵਜੇ ਤੱਕ ਆਪਾਂ ਕਹਿ ਕਹਿ ਸਕਦੇ ਹਾਂ ਕਿ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰ ਸਕਦੇ ਹੋ। ਇਸ ਤੋਂ ਬਾਅਦ ਵੀ ਦੁਬਾਰਾ ਮੌਕਾ ਪਤਾ ਨਹੀਂ ਕਦੋਂ ਮਿਲੂਗਾ, ਅਗਲੇ ਸਾਲ ਮਿਲੂਗਾ ਜਾਂ ਨਹੀਂ ਮਿਲੂਗਾ, ਠੀਕ ਹੈ, ਤੁਸੀਂ ਓਵਰੇਜ ਹੋ ਜਾਓਗੇ ਜਾਂ ਕਿੱਦਾਂ ਹਨਾ, ਕਿਉਂਕਿ ਵੀ ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਠੀਕ ਹੈ। ਇਹ ਕੁਲਦੀਪ ਮਾਨਕ ਦੇ Song 'ਚ ਸੱਚ ਕਿਹਾ ਗਿਆ। ਸੋ ਵੀ ਵੇਲਾ ਨਾ ਲੰਘਣ ਦਿਓ। ਅੱਜ ਹੀ ਜਿਹੜੀਆਂ ਇਹ ਪੋਸਟਾਂ ਦੀਆਂ ਜਿਹੜੀ ਭਰਤੀ ਹੈਗੀ ਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਕਿ ਤੇਰਾਂ ਮਾਰਚ ਅੱਜ ਲਾਸਟ ਤਰੀਕ ਆ, ਅਪਲਾਈ ਕਰ ਦਿਓ। ਇਹ ਸਾਰਾ ਫੁੱਲ ਨੋਟੀਫਿਕੇਸ਼ਨ ਹੈਗਾ, ਤੁਸੀਂ ਇਹਦੇ ਅਕੋਰਡਿੰਗ ਤੁਸੀਂ ਕਰ ਸਕਦੇ ਹੋ। ਇਹ ਸਾਰੀਆਂ ਪੋਸਟਾਂ ਆਈਆਂ ਹੋਈਆਂ ਮਾਸਟਰ ਡਿਸਟ੍ਰਿਕਟ ਕੇਡਰ ਤੇ ਆਪਣਾ ਜ਼ਿਲ੍ਹਾ ਕੇਡਰ ਦੇ ਵਿੱਚ ਪੋਸਟਾਂ ਆਈਆਂ ਹੋਈਆਂ, ਜ਼ਰੂਰ ਭਰੋ ਵੀ ਜੇਕਰ ਤੁਸੀਂ ਪਲੱਸ ਟੂ ਪਾਸ ਹੈਗੇ ਹੋ ਤਾਂ ਸਾਰਿਆਂ ਵਾਸਤੇ ਬਹੁਤ ਹੀ ਜ਼ਰੂਰੀ ਅਹਿਮ ਖਬਰ ਹੈਗੀ ਹੈ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਰ ਭਲਾ ਹੋ ਭਲਾ। ਧੰਨਵਾਦ, ਮਿਲਾਂਗੇ ਕਿਸੇ ਹੋਰ ਜਾਣਕਾਰੀ 'ਚ। ਜੇਕਰ ਤੁਸੀਂ ਫੇਸਬੁੱਕ ਤੇ ਪਹਿਲੀ ਵਾਰ ਦੇਖ ਰਹੇ ਤਾਂ ਫੋਲੋ ਕਰ ਲਓ, YouTube ਤੇ ਦੇਖ ਰਹੇ ਤਾਂ ਸਬਸਕ੍ਰਾਈਬ ਕਰ ਲਓ। Thank you.